नमस्कार, GH news India में आपका स्वागत है। गुरदासपुर के दीनानगर शहर में भाजपा के जिला एससी विंग के पूर्व उपाध्यक्ष ने भाजपा छोड़ दी और 50 परिवारों के साथ अकाली दल में शामिल हो गए। इस अवसर पर मीडिया कर्मियों से बात करते हुए शिरोमणि अकाली दल के जिलाध्यक्ष गुरबचन सिंह बेबहेली ने कहा कि भाजपा कार्यकर्ता आज अकाली दल में शामिल हो रहे क्योंकि वे अकाली दल की नीतियों से प्रभावित थे और 50 परिवारों ने भाजपा छोड़ दी है, जिससे अकाली दल को बल मिला है। इस अवसर पर जिले के पूर्व उपाध्यक्ष एससी विंग भाजपा से पूछा, वह आज शिरोमणि अकाली दल में शामिल हो गए और जीवन भर शिरोमणि अकाली दल की सेवा करते रहेंगे।
ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਜਿੰਦਾਬਾਦ!
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ! ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ!
ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਐਸਸੀ ਮੋਰਚੇ ਦਾ ਰਿਹਾ BJP ਦਾ, ਔਰ BJP ਇਸ ਕਰਕੇ ਛੱਡੀ ਹੈ ਕਿ ਜਿਹੜੇ ਕਿਸਾਨਾਂ ਦਾ ਮੁੱਦਾ ਇੱਕ ਚੱਲਦਾ ਪਿਆ ਸੀ, ਔਰ ਜਿਹੜਾ ਇੱਥੇ ਖਾਸ ਕਰਕੇ ਜਿਹੜੀ BJP party ਆ, ਉਹ ਡਿਕਟੇਟਰਸ਼ਿਪ ਵਾਲੀ ਪਾਰਟੀ ਹੋ ਗਈ ਆ, ਜਿਹਦੇ ਕਰਕੇ ਸਾਡੇ ਕੋਲ ਇੱਕ ਦੋ ਮਸਲੇ ਸੀ ਮੰਡਲ ਦੇ, ਸੋਹਵਾਲ ਮੰਡਲ 'ਚ, ਜਿੱਥੇ ਆਪਣੇ ਸੋਹਵਾਲ ਦਾ ਇੱਕ ਸੀਗਾ ਪਿੰਡ ਦਾ ਮਸਲਾ, ਜਿਹਦਾ ਆਪਾਂ ਪਰਮਿੰਦਰ ਗਿੱਲ ਜੀ ਦੇ ਨਾਲ ਸਾਂਝਾ ਕੀਤਾ। ਪੰਜਾਬ ਪ੍ਰਧਾਨ ਤੱਕ ਵੀ ਇਹ ਮਸਲਾ ਪਹੁੰਚਾਇਆ, ਲੇਕਿਨ ਉਹ ਪਾਰਟੀ ਦੇ ਵਿੱਚ ਰਹਿਣ ਦਾ ਫਾਇਦਾ ਕੋਈ ਨਹੀਂ ਜਿੱਥੇ ਪਾਰਟੀ ਦਾ ਵਰਕਰ ਦਾ ਉੱਥੇ ਸਾਥ ਨਹੀਂ ਦੇ ਰਹੀ। ਤੇ ਮੈਂ ਜ਼ਿਲ੍ਹਾ ਪ੍ਰਧਾਨ ਔਰ ਜਿਹੜਾ ਇੱਥੋਂ ਦਾ ਮੰਡਲ ਪ੍ਰਧਾਨ ਆ ਦਰਸ਼ਨ ਘਰੋਟੀਆਂ, ਉਹਦੇ ਤੋਂ ਤਹਿਤ ਹੀ ਛੱਡੀ ਆ ਪਾਰਟੀ, ਦੁਖੀ ਹੋ ਗਏ ਆਪਾਂ ਇਸ ਪਾਰਟੀ ਨੂੰ ਛੱਡਿਆ। ਸ਼੍ਰੋਮਣੀ ਅਕਾਲੀ ਦਲ ਇੱਕ ਵਰਕਰ ਦਾ ਮਤਲਬ ਸਪੋਰਟ ਕਰਦੀ ਆ, ਔਰ ਜੋ ਉਹਨਾਂ ਦੇ ਕਹਿਣੀ ਤੇ ਕਥਨੀ 'ਚ ਕੋਈ ਫਰਕ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਔਰ ਪ੍ਰਕਾਸ਼ ਸਿੰਘ ਬਾਦਲ ਜਦੋਂ ਸੀਐਮ ਸੀਗੇ, ਉਹਨਾਂ ਨੇ ਜੋ ਦਲਿਤਾਂ ਵਾਸਤੇ ਕੀਤਾ, ਜੋ ਉਹਨਾਂ ਨੇ ਕਿਹਾ ਉਹ ਕਰਕੇ ਦਿਖਾਇਆ। ਇਸ ਕਰਕੇ ਸਾਨੂੰ ਲੱਗਦਾ ਕਿ ਇੱਥੇ ਆਪਣੀ ਪਾਰਟੀ ਵਿੱਚ ਆਉਣ ਨਾਲ ਸਾਡੀ ਜਿਹੜੀ ਆ ਸਾਡੇ ਦਲਿਤ ਸਮੁਦਾਇ ਦਾ ਵਾਧਾ ਹੋ ਸਕਦਾ, ਔਰ ਸਾਡੀ ਜਿਹੜੀ ਆ ਸੋਚ ਜੋ ਚੱਲਦੀ ਆ ਉਹਨਾਂ ਦੇ ਵਿਚਾਰ ਨਾਲ ਪੂਰੀ ਮੈਚ ਹੁੰਦੀ ਆ। ਇਸ ਕਰਕੇ ਆਪਾਂ ਇਸ ਪਾਰਟੀ ਦੇ ਵਿੱਚ ਆਏ ਆ। ਅੱਜ 50 ਪਰਿਵਾਰ ਸਾਡੇ ਆਏ ਨੇ ਭਾਜਪਾ ਨੂੰ ਛੱਡ ਕੇ, ਜਿਹਦੇ ਵਿੱਚ ਮੌਜੂਦਾ ਮੈਂਬਰ ਸੀਗੇ ਦੋ, ਮੇਰੇ ਨਾਲ ਯੁਵਾ ਟੀਮ ਆਈ ਆ ਪੂਰੀ, ਤੇ ਨਾਲ ਆਪਾਂ ਸਾਰੇ ਭਾਜਪਾ ਨੂੰ ਛੱਡ ਕੇ ਤੇ ਇੱਥੋਂ ਆਏ ਆ। ਹੁਣ ਲੇਟੈਸਟ ਜਿਹੜੀ ਆ ਉਹ ਤੁਹਾਨੂੰ ਪਤਾ ਹੀ ਆ ਜੀ, ਕਿਸਾਨ ਮੁੱਦੇ ਨੂੰ ਲੈ ਕੇ ਜਿਹੜਾ ਚੱਲਦਾ ਪਿਆ, ਔਰ ਦਲਿਤ ਸਮੁਦਾਇ ਦਾ ਇੱਥੇ ਕੋਈ ਰਿਗਾਰਡ ਨਹੀਂ ਕਰਦਾ ਪਿਆ ਕੋਈ ਇੱਥੇ। ਸਭ ਜਿਹੜਾ ਵੀ ਇੱਥੇ ਪੈਸੇ ਲੈ ਕੇ ਆਂਦਾ ਉਹਨੂੰ ਅਹੁਦੇਦਾਰ ਮਿਲਦੀ ਆ, ਭਾਵੇਂ ਉਹ ਜਿੱਥੋਂ ਮਰਜ਼ੀ ਆ ਕੇ ਕਰ ਲਵੇ। ਇੱਥੇ ਪਾਰਟੀ ਵਿੱਚ ਅਕਾਲੀ ਦਲ 'ਚ ਇਦਾਂ ਦਾ ਕੋਈ ਨਹੀਂ ਹੈ।
ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਆ, ਉਹਨਾਂ ਨੂੰ ਸੀਐਮ ਬਣਾਉਣਾ ਆਪਾਂ, ਔਰ ਸਰਦਾਰ ਗੁਰਬਚਨ ਸਿੰਘ ਬੱਬੇ ਵਾਲੀ ਜੋ ਸਾਡੀ ਡਿਊਟੀ ਹਲਕਾ ਦੀਨਾਨਗਰ ਚਲਾਣਗੇ, ਆਪਾਂ ਤਨਦੇਹੀ ਦੇ ਨਾਲ ਪਾਰਟੀ ਦੀ ਸੇਵਾ ਕਰਦੇ ਹੋਏ ਇਹਨੂੰ ਪੂਰਾ।
ਹਲਕਾ ਦੀਨਾਨਗਰ ਆ ਸਾਡੇ ਜ਼ਿਲ੍ਹਾ ਗੁਰਦਾਸਪੁਰ ਤੋਂ। ਇਹ ਐਸਸੀ ਮੋਰਚੇ ਦਾ ਜਸਬੀਰ ਸਿੰਘ ਜੱਸੂ ਜਿਹੜਾ ਹੈ, ਪਹਿਲਾਂ ਐਸਸੀ ਮੋਰਚੇ ਦਾ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਤੇ ਇਹਨਾਂ ਨੇ ਸਾਰਿਆਂ ਨੇ ਇਹਦੀ ਰਹਿਨਮਾਈ ਹੇਠ BJP ਪਾਰਟੀ ਨੂੰ ਛੱਡ ਕੇ ਕੋਈ ਤਕਰੀਬਨ 50 ਪਰਿਵਾਰ ਨੇ ਅਕਾਲੀ ਦਲ ਨਾਲ ਸਾਨੂੰ ਸਮਰਥਨ ਦਿੱਤਾ। ਮੈਂ ਇਹਨੂੰ ਇੱਥੇ ਜੀ ਆਇਆਂ ਕਹਿੰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਸਮੇਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ, ਇਹਨਾਂ ਨੂੰ ਬਣਦਾ ਸਤਿਕਾਰ ਮਾਣ ਦਿੱਤਾ ਜਾਏਗਾ। ਔਰ ਮੈਂ ਧੰਨਵਾਦ ਕਰਨਾ ਹਰਪਾਲ ਸਿੰਘ ਜੀ, ਜੋ ਰਣਜੀਤ ਬਾਗ ਦੇ ਸਾਬਕਾ ਸਰਪੰਚ ਨੇ, ਲੰਬੜਦਾਰ ਨੇ, ਇਹਨਾਂ ਦੇ ਇੱਥੇ ਗ੍ਰਹਿ ਵਿਖੇ ਸਾਰੇ ਜਿਹੜੇ ਨੇ ਇਹ ਪ੍ਰੋਗਰਾਮ ਕਰਾਇਆ। ਇਹ ਤਕਰੀਬਨ 50 ਪਰਿਵਾਰ ਜਿਹੜੇ ਨੇ ਉਹ ਭਾਜਪਾ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਨੇ। ਇਹ ਵੇਖੋ ਜੀ, ਜਿਹੜੇ ਤੇ ਜਿੱਦਾਂ ਇਹਨਾਂ ਨਾਲ ਪਹਿਲਾਂ ਵਧੀਕੀਆਂ ਹੁੰਦੀਆਂ ਰਹੀਆਂ ਨੇ, ਜੇ BJP ਦਾ ਐਮਐਲਏ ਬਣਨਾ ਤਾਂ ਵੀ ਇਹਨਾਂ ਨੂੰ ਕੋਈ ਨੁਮਾਇੰਦਗੀ ਨਹੀਂ ਮਿਲਦੀ ਰਹੀ, ਜੇ ਕਾਂਗਰਸ ਦਾ ਬਣਿਆ ਐਮਐਲਏ ਤਾਂ ਵੀ ਨਹੀਂ ਕੋਈ ਨੁਮਾਇੰਦਗੀ ਮਿਲਦੀ। ਜਿਸ ਤਰੀਕੇ ਦੇ ਵਰਕਰ ਕੰਮ ਕਰਨਗੇ, ਕੋਈ ਸਰਪੰਚ ਲੈਵਲ ਦੇ ਨੇ, ਕੋਈ ਚੇਅਰਮੈਨ ਲੈਵਲ ਦੇ ਨੇ, ਕੋਈ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਲੈਵਲ ਦੇ, ਸਮਾਂ ਆਉਣ ਤੇ ਸਰਕਾਰ ਬਣਨ ਤੇ ਇਹਨਾਂ ਦਾ ਸਤਿਕਾਰ ਮਾਣ ਜਿਹੜਾ ਉਹ ਪੂਰਾ।